ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਕੁਝ ਸਮੇਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦਾ ਐਲਾਨ ਹੋਣ ਜਾ ਰਿਹਾ। ਇਸੇ ਮੁੱਦੇ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਪਹਿਲ ਕਦਮੀ ਕਰਦਿਆਂ ਅੱਜ ਹਲਕਾ ਗਿੱਲ ਦੇ ਵਿੱਚ ਹਲਕਾ ਗਿੱਲ ਦੇ ਇੰਚਾਰਜ ਐਡਵੋਕੇਟ ਪ੍ਰੇਮ ਸਿੰਘ ਹਰਨਾਮਪੁਰਾ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਨਾਲ ਦਿਹਾਤੀ ਦੇ ਪ੍ਰਧਾਨ ਚਾਂਦ ਸਿੰਘ ਡੱਲਾ, ਬਿਕਰਮਜੀਤ ਸਿੰਘ ਖਾਲਸਾ, ਰਣਜੀਤ ਸਿੰਘ ਢਿੱਲੋਂ, ਵਿਸ਼ੇਸ਼ ਤੌਰ ਤੇ ਇੱਕ ਮੀਟਿੰਗ ਰੱਖੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਹਲਕਾ ਗਿੱਲ ਦੇ ਵੱਲੋਂ। ਦੇਖਦੇ ਹਾਂ, ਆਓ ਚੱਲਦੇ ਹਾਂ ਮੀਟਿੰਗ ਦੇ ਅੰਦਰ, ਦੇਖਦੇ ਹਾਂ ਕਿ ਹਾਲ ਦੇ ਅੰਦਰ ਜਿਹੜੀ ਇਹ ਮੀਟਿੰਗ ਆ ਤੇ ਉਸ ਦਾ ਮੇਨ ਕੀ ਕੀ ਮੁੱਦੇ ਨੇ, ਕੀ ਕੀ ਆਪਣੇ ਉਪਰਾਲੇ ਨੇ, ਚੋਣਾਂ ਨੂੰ ਜਿੱਤਣ ਦੇ ਲਈ ਨੌਜਵਾਨਾਂ ਦੀਆਂ ਤੇ ਆਪਣੇ ਅਹੁਦਾਦਾਰ ਅਹੁਦੇਦਾਰਾਂ ਦੀਆਂ ਕੀ ਕੀ ਡਿਊਟੀਆਂ ਲਗਾਈਆਂ ਜਾਂਦੀਆਂ ਨੇ।
ਮੀਟਿੰਗ ਦਾ ਏਜੰਡਾ ਸੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ। ਗਿੱਲ ਹਲਕੇ ਦੀ ਅਸੀਂ ਮੀਟਿੰਗ ਕੀਤੀ ਆ। ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਸਾਰੇ ਮੋਹਤਬਰ ਸੱਜਣ, ਐਸਜੀਪੀਸੀ ਮੈਂਬਰ, ਹਲਕਾ ਇੰਚਾਰਜ ਤੇ ਸਪੈਸ਼ਲੀ ਤੌਰ ਤੇ ਖਾਲਸਾ ਜੀ ਵੀ ਆਏ ਨੇ, ਸਰਕਲ ਦੇ ਪ੍ਰਧਾਨ ਸਾਹਿਬਾਨ ਸਾਰੇ ਹਾਜ਼ਰ ਨੇ। ਅਸੀਂ ਆਉਣ ਵਾਲੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਦੀ ਤਿਆਰੀ ਦੇ ਸੰਬੰਧੀ ਇਹ ਮੀਟਿੰਗ ਸੀ ਔਰ ਮੀਟਿੰਗ ਦੇ ਵਿੱਚ ਬਹੁਤ ਵੱਡਾ ਸਾਨੂੰ ਸਾਰੇ ਸਾਥੀਆਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਸਾਰੇ ਆਏ ਨੇ, ਬੜੀ ਖੁਸ਼ੀ ਵਾਲੀ ਗੱਲ ਆ। ਸਾਰਿਆਂ ਨੇ ਇਕਜੁੱਟਤਾ ਦਾ ਸਬੂਤ ਦੇ ਰਹੇ ਨੇ ਔਰ ਇਸ ਇਲੈਕਸ਼ਨ ਨੂੰ ਆਪਣੀ ਇਲੈਕਸ਼ਨ ਸਮਝ ਕੇ, ਜਨਮ ਤੇ ਮਰਨ ਦੀ ਪੋਜੀਸ਼ਨ ਲੈ ਕੇ, ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਮਾਂ ਪਾਰਟੀ ਆ, ਉਹਦੇ ਕੈਂਡੀਡੇਟਾਂ ਦੇ ਹੱਕ ਦੇ ਵਿੱਚ ਵੱਡਾ ਵੱਡੀ ਲੜਾਈ ਲੜਨ ਦੀ ਤਿਆਰੀ ਸਾਰੇ ਸਾਥੀਆਂ ਨੇ ਕੀਤੀ ਆ। ਔਰ ਮੈਂ ਤੁਹਾਡੇ ਰਾਹੀਂ ਇੱਕ ਬੇਨਤੀ ਜ਼ਰੂਰ ਪ੍ਰਸ਼ਾਸਨ ਨੂੰ ਵੀ ਕਰਨੀ ਚਾਹੁੰਦਾ ਵੀ ਦੇਖੋ, ਪਿਛਲੇ ਸਮੇਂ ਤਰਨਤਾਰਨ ਦੇ ਵਿੱਚ ਪ੍ਰਸ਼ਾਸਨ ਨੇ ਆਪਣਾ ਜ਼ੋਰ ਲਾ ਕੇ ਵੇਖ ਲਿਆ। ਉਦੋਂ ਬਾਅਦ ਚੋਣ ਕਮਿਸ਼ਨ ਨੇ ਬਹੁਤ ਕਾਨੂੰਨ ਦੇ ਅਨੁਸਾਰ ਫੈਸਲਾ ਕਰਦੇ ਹੋਏ ਜਿਨ੍ਹਾਂ ਅਫਸਰਾਂ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਕੰਮ ਕਾਰਵਾਈਆਂ ਕੀਤੀਆਂ। ਇੱਥੋਂ ਤੱਕ ਕਿ ਐਸਐਸਪੀ ਵੀ ਸਸਪੈਂਡ ਹੋਈ ਬੀਬੀ ਔਰ ਡੀਜੀਪੀ ਨੂੰ ਕਮਿਸ਼ਨ ਦੇ ਦਫ਼ਤਰਾਂ ਦੇ ਚੱਕਰ ਮਾਰਨੇ ਪੈ ਰਹੇ ਨੇ। ਇਸ ਕਰਕੇ ਕਿਸੇ ਦੇ ਮਗਰ ਲੱਗ ਕੇ ਕੋਈ ਅਫਸਰ ਕਿਸੇ ਦੇ ਕਹਿਣ ਤੇ ਕੋਈ ਵਧੀਕੀ ਕਰਨ ਦੀ ਕੋਸ਼ਿਸ਼ ਨਾ ਕਰੇ ਸਾਡੇ ਵਰਕਰਾਂ ਨਾਲ। ਤੇ ਜੇ ਕਿਸੇ ਵਰਕਰ ਨੇ ਜਾਂ ਕਿਸੇ ਅਫਸਰ ਨੇ ਇਦਾਂ ਦੀ ਕੋਈ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਕਾਲੀ ਦਲ ਇਸ ਗੱਲ ਨੂੰ ਲਾਈਟ ਨਹੀਂ ਲਊਗਾ। ਸਖਤੀ ਦੇ ਨਾਲ ਅਸੀਂ ਉਹਦੇ ਨਾਲ ਪੇਸ਼ ਆਵਾਂਗੇ, ਆਪਣੇ ਵਰਕਰਾਂ ਦੀ ਪਿੱਠ ਤੇ ਖੜਾਂਗੇ ਆਪਣੇ ਵਰਕਰ, ਕਿਉਂਕਿ ਅਕਾਲੀ ਦਲ ਪਹਿਲਾਂ ਜਿਵੇਂ ਡੱਲਾ ਸਾਹਿਬ ਨੇ ਵੀ ਗੱਲ ਕੀਤੀ ਵੀ ਜਦੋਂ ਅਕਾਲੀ ਦਲ ਥੋੜਾ ਮੋਟਾ ਢਿੱਲਾ ਪੈ ਜਾਂਦਾ, ਉਦੋਂ ਠੀਕ ਆ ਵੀ ਦੂਜੇ ਲੋਕ ਹਾਵੀ ਹੋ ਜਾਂਦੇ ਨੇ, ਪਰ ਜਦੋਂ ਅਕਾਲੀ ਦਲ ਚੜ੍ਹਦੀ ਕਲਾ ਚ ਆ ਜਾਂਦਾ, ਜਿਵੇਂ ਹੁਣ ਅਕਾਲੀ ਦਲ ਦੇ ਵਿੱਚ ਸਾਡੇ ਵਰਕਰਾਂ ਦੇ ਵਿੱਚ ਜੋਸ਼ ਆ, ਤੇ ਉਹ ਤੋਂ ਸਾਡੇ ਮੂਹਰੇ ਕੋਈ ਅੜ ਨਹੀਂ ਸਕਦਾ। ਹਨੇਰੀ ਆ ਹੁਣ ਅਕਾਲੀ ਦਲਾਂ ਦੀ। ਤੇ ਕੋਈ ਅਫਸਰ ਇਦਾਂ ਦੀ ਗੱਲ ਨਾ ਕਰਨ ਦੀ ਕੋਸ਼ਿਸ਼ ਕਰੇ ਜਾਂ ਕਿਸੇ ਕੋਈ ਪਾਰਟੀ ਦਾ ਬੰਦਾ ਵੀ ਭੁਲੇਖੇ ਦੇ ਵਿੱਚ ਸਾਡੇ ਵਰਕਰ ਦੇ ਨਾਲ ਕੋਈ ਛੇੜਛਾੜ ਨਾ ਕਰਨ ਦੀ ਕੋਸ਼ਿਸ਼ ਕਰੇ, ਨਹੀਂ ਤਾਂ ਫਿਰ ਅਕਾਲੀ ਦਲ ਆਪਣਾ ਅਸਲੀ ਰੂਪ ਦਿਖਾਊਗਾ।
ਇਹ ਪਿੰਡਾਂ ਦੇ ਪਿੰਡਾਂ ਦੇ ਕਿਸੇ ਵੇਲੇ ਕੋਈ ਰਿਲੇਸ਼ਨ ਹੋ ਜਾਂਦੇ ਨੇ, ਕਿਤੇ ਕੋਈ ਰਿਲੇਸ਼ਨ, ਕੋਈ ਰਿਸ਼ਤੇਦਾਰੀ, ਕੋਈ ਸੱਜਣਤਾਈ ਹੋ ਜਾਂਦੀ ਹੈ, ਕੋਈ ਇਦਾਂ ਦੀ ਗੱਲ ਕਿਤੇ ਹੋ ਜਾਂਦੀ, ਪਰ
ਜਿਹੜੇ ਪਿੰਡ ਪੱਧਰ ਤੇ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ ਅਕਾਲੀ ਦਲ ਨੂੰ ਛੱਡ ਕੇ, ਜਾਂ ਉਹਨਾਂ ਦੇ ਮੈਂਬਰ ਬਣ ਗਏ ਜਾਂ ਕੁਝ ਵੀ ਬਣ ਗਏ, ਉਹਨਾਂ ਨੂੰ ਕਿਵੇਂ ਵਾਪਸ ਲਿਆਉਂਗੇ?
ਦੇਖੋ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਬਈ ਭੁਲੇਖੇ ਦੇ ਵਿੱਚ ਆ ਕੇ, ਭਰਮ ਦੇ ਵਿੱਚ ਆ ਕੇ ਜਾਂ ਕਿਸੇ ਦੀਆਂ ਵੱਡੀਆਂ ਗੱਲਾਂ ਸੁਣ ਕੇ ਬੰਦਾ ਕਈ ਵਾਰੀ ਭਰਮਾ ਜਾਂਦਾ, ਮਨ ਦੇ ਵਿੱਚ ਕਈ ਵਾਰੀ ਇੱਦਾਂ ਦੀ ਗੱਲ ਆ ਜਾਂਦੀ ਹੈ। ਪਰ ਹੁਣ ਵੇਖ ਲਿਆ ਉਹਨਾਂ ਨੂੰ, ਹੁਣ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ ਵੀ ਅਸਲੀ ਕੌਣ ਆ ਤੇ ਨਕਲੀ ਕੌਣ। ਆਪ
ਜਿਹੜੀ ਭਾਜਪਾ ਦੇ ਨਾਲ ਸਾਂਝੀ ਚੋਣ ਲੜੋਗੇ ਜਾਂ ਇਕੱਲੇ ਅਕਾਲੀ ਦਲ?
ਨਹੀਂ, ਇਕੱਲਾ ਲੜ ਰਹੇ ਆ ਜੀ।
ਜਿਹੜੇ ਭਾਜਪਾ ਦੇ ਆਪਣੇ ਕੈਂਡੀਡੇਟ ਖੜੇ ਕਰਨਗੇ ਉਹਨਾਂ ਦਾ ਕੋਈ ਤਾਲਮੇਲ?
ਉਹ ਤਾਂ ਉਹਨਾਂ ਦੀ ਪਾਰਟੀ ਆ ਜੀ, ਉਹ ਉਹ ਪਾਰਟੀ ਆ ਵੀਰ, ਉਹ ਪਾਰਟੀ ਆ, ਲੜਨ ਤੋਂ ਉਹਨਾਂ ਨੂੰ।
ਯਾਰ ਸਾਡਾ ਦਸਾਂ ਸਾਲਾਂ ਤੋਂ ਕੋਈ ਸਰਕਾਰ ਹੀ ਨਹੀਂ ਹੈਗਾ ਵੀਰ।
ਦੇਖੋ, ਇਲੈਕਸ਼ਨ ਲੜਨ ਦਾ ਹਰੇਕ ਨੂੰ ਹੱਕ ਆ, ਸੰਵਿਧਾਨ ਉਹਨੂੰ ਹੱਕ ਦਿੰਦਾ, ਉਹ ਰਜਿਸਟਰਡ ਪਾਰਟੀ ਆ, ਨੈਸ਼ਨਲ ਪਾਰਟੀ ਆ, ਲੜ ਸਕਦੀ ਆ।
ਠੀਕ ਹੈ ਜੀ।
ਕੋਈ ਸਾਡਾ ਕੋਈ ਕਿਸੇ ਦਾ ਕੋਈ ਕਿੰਤੂ ਪਰੰਤੂ ਨਹੀਂ ਹੋਣਾ। ਲੋਕਾਂ ਨੇ ਫੈਸਲਾ ਕਰਨਾ, ਫੈਸਲਾ ਲੋਕਾਂ ਨੇ ਕਰਨਾ ਵੀ ਕੌਣ ਸਾਡਾ ਤੇ ਕੌਣ ਬੇਗਾਨਾ, ਕੌਣ ਸਾਡੇ ਹਮਦਰਦ ਆ, ਕੌਣ ਸਾਡੇ ਸਾਨੂੰ ਤਕਲੀਫਾਂ ਦੇਣ ਵਾਲਾ, ਸਾਨੂੰ ਜ਼ਖਮ ਦੇਣ ਵਾਲਾ, ਸਾਡੇ ਤੇ ਵਾਰ ਕਰਨ ਵਾਲਾ, ਹੈ ਨਾ। ਲਗਾਤਾਰ ਤਾਂ ਵਾਰ ਹੋ ਰਹੇ ਨੇ, ਸਾਡੇ ਤਾਂ ਮਸਲੇ ਪਹਿਲੇ ਨਹੀਂ ਹੱਲ ਹੋਏ, ਨਵੇਂ ਮਸਲੇ ਸਾਨੂੰ ਖੜੇ ਕੀਤੇ ਜਾ ਰਹੇ ਨੇ।
ਕੀ ਸੰਦੇਸ਼ ਅਕਾਲੀ ਦਲ ਦੇ ਨੌਜਵਾਨਾਂ ਨੂੰ?
ਦੇਖੋ, ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ, ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਦੇਖੋ, ਭਰਮ ਭੁਲੇਖਿਆਂ ਵਿੱਚ ਪੈ ਕੇ ਆਪਾਂ ਵੇਖ ਲਿਆ ਨੁਕਸਾਨ ਕਿਹਦਾ ਹੋਇਆ ਪੰਜਾਬ ਦਾ, ਨੁਕਸਾਨ ਕਿਹਦਾ ਹੋਇਆ ਸਾਡੇ ਕਾਰੋਬਾਰ ਦਾ, ਨੁਕਸਾਨ ਕਿਹਦਾ ਹੋਇਆ ਸਾਡੇ ਮਾਨ ਸਨਮਾਨ ਦਾ। ਸੋ ਇਸ ਕਰਕੇ ਹੁਣ ਜਿਹੜਾ ਆਪਾਂ ਪਿਛਲੇ ਸਮਿਆਂ ਦੇ ਵਿੱਚ ਜੋ ਘਰ ਬੈਠੇ ਘਰ ਬੈਠੇ ਕੋਈ ਗੱਲ ਨਹੀਂ, ਕਈ ਵਾਰੀ ਬੰਦਾ ਆ ਜਾਂਦਾ ਭਰਮ ਭੁਲੇਖੇ, ਪਰ ਹੁਣ ਮੁਲਾਂਕਣ ਕਰ ਲਓ, ਲੇਖਾ ਜੋਖਾ ਕਰ ਲਓ ਵੀ ਕੌਣ ਸਾਡੇ ਸਾਡੇ ਲਈ ਖੜਾ ਸੀ ਤੇ ਕੌਣ ਸਾਡੇ ਲਈ ਖੜ ਸਕਦਾ, ਕੌਣ ਸਾਡੇ ਹਮਦਰਦ ਆ, ਕੌਣ ਸਾਡਾ ਵਿਕਾਸ ਕਰ ਸਕਦਾ, ਕਿਹਨੇ ਸਾਡਾ ਵਿਕਾਸ ਕੀਤਾ ਸੀ। ਕੋਈ ਬਾਹਲਾ ਔਖਾ ਨਹੀਂ ਹੈ ਪੰਜਾਬ ਦੇ ਲੋਕਾਂ ਨੂੰ ਫੈਸਲਾ ਕਰਨਾ। ਜਿੰਨੇ ਵੀ ਨੇ ਉਹਨਾਂ ਵੱਲ ਦੇਖ ਲਓ, ਉਹਨਾਂ ਦਾ ਉਹਨਾਂ ਦਾ ਕੀਤੇ ਹੋਏ ਕੰਮਾਂ ਨੂੰ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਤੇ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਲੇਖਾ ਜੋਖਾ ਕਰਨ ਤੋਂ ਬਾਅਦ ਫੈਸਲਾ ਕਰ ਲਓ।
ਤੁਹਾਡੇ ਵੱਲੋਂ
ਮੇਰਾ ਖਿਆਲ ਹੈ ਵੀ ਕੋਈ ਭੁਲੇਖਾ ਹੀ ਨਹੀਂ ਰਹਿ ਜੂਗਾ।
ਅੱਜ ਜੋ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੋ ਰਹੀ ਆ, ਉਹਦੇ ਸੰਬੰਧ ਵਿੱਚ ਸਾਡੀ ਗਿੱਲ ਹਲਕੇ ਦੀ ਮੀਟਿੰਗ ਸੀ। ਸਾਡੇ ਸਾਰੇ ਸਰਕਲ ਜਥੇਦਾਰ ਸਾਹਿਬਾਨ, ਸਾਡੇ ਇੰਚਾਰਜ ਜੋ ਕੋਆਰਡੀਨੇਟਰ ਨਿਯੁਕਤ ਕੀਤੇ ਆ ਢਿੱਲੋਂ ਸਾਹਿਬ, ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਸਾਡੀ ਪੂਰੀ ਤਿਆਰੀ ਆ। ਸਾਡੀਆਂ ਤਕਰੀਬਨ ਅੜਤਾਲੀ ਬਲਾਕ ਸੰਮਤੀਆਂ ਤੇ ਪੰਜ ਜ਼ਿਲ੍ਹਾ ਪ੍ਰੀਸ਼ਦ ਆ। ਸਾਡੇ ਸਾਰੇ ਜਿਵੇਂ ਵੀ ਜਿਹੜੀਆਂ ਵੀ ਕੈਟਾਗਰੀ ਦੀਆਂ ਇਲੈਕਸ਼ਨਾਂ ਹੈਗੀਆਂ, ਸਾਡੀਆਂ ਸਾਰੇ ਬੰਦੇ ਤਿਆਰ ਆ ਤੇ ਅਸੀਂ ਕੱਲ੍ਹ ਜਾਂ ਪਰਸੋਂ ਨੂੰ ਅਨਾਉਂਸਮੈਂਟ ਕਰ ਦਿਆਂਗੇ। ਤਕਰੀਬਨ ਸਰਕਲ ਜਥੇਦਾਰ ਸਾਹਿਬਾਨ ਤੇ ਮੋਢੀ ਬੰਦੇ ਗਿੱਲ ਹਲਕੇ ਦੇ ਸਾਰੇ ਸੱਦੇ ਸੀਗੇ, ਉਹ ਸਾਰੇ ਸੂਝਵਾਨ ਬੰਦੇ ਨੇ ਆਪੋ ਆਪਣੇ ਸੁਝਾਅ ਦਿੱਤੇ। ਅਸੀਂ ਬਸ ਦੋ ਦਿਨਾਂ 'ਚ ਕੈਂਡੀਡੇਟ ਅਨਾਉਂਸ ਕਰ ਦਿਆਂਗੇ।
ਤੁਸੀਂ ਦੇਖਿਆ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਲਕਾ ਗਿੱਲ ਦੀ ਇੱਕ ਮੀਟਿੰਗ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਵਿਖੇ ਕੀਤੀ ਗਈ ਆ। ਜਿਹੜੀਆਂ ਗੱਲਾਂ ਕੀਤੀਆਂ ਨੇ ਮੀਟਿੰਗ ਦੇ ਦੌਰਾਨ, ਉਹ ਸਾਰੀਆਂ ਜਾਣਕਾਰੀ ਦਿੱਤੀ ਆ ਪੱਤਰਕਾਰਾਂ ਨੂੰ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਵੱਲੋਂ ਜਿਹੜੀ ਚੋਣ ਲੜੀ ਜਾ ਰਹੀ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਉਸ ਦੀਆਂ ਫੁੱਲ ਤਿਆਰੀਆਂ ਨੇ। ਚੋਣਾਂ ਦਾ ਐਲਾਨ ਕਦੇ ਵੀ ਹੋ ਸਕਦਾ, ਅੱਜ ਹੋ ਜਾਵੇ, ਕੱਲ੍ਹ ਹੋ ਜਾਵੇ, ਭਲਕੇ ਹੋ ਜਾਵੇ, ਜਦੋਂ ਵੀ ਹੋ ਜਾਵੇ।
ਚੋਣ ਨਿਸ਼ਾਨ ਤੱਕੜੀ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਚੋਣ ਲੜੇਗਾ, ਕਿਸੇ ਦੇ ਨਾਲ ਕੋਈ ਸਮਝੌਤਾ ਨਹੀਂ ਹੋਵੇਗਾ, ਜਿਸ ਦੇ ਨਾਲ ਜਿਸ ਦੇ ਬਾਰੇ ਵਿਸਥਾਰ ਦੇ ਨਾਲ ਰਣਜੀਤ ਸਿੰਘ ਢਿੱਲੋਂ, ਜੋ ਹਲਕਾ ਗਿੱਲ ਦੇ ਕੋਆਰਡੀਨੇਟਰ ਲਾਏ ਗਏ ਨੇ, ਇੱਥੋਂ ਦੇ ਚੋਣ ਅਬਜ਼ਰਵਰ ਲਾਏ ਗਏ ਨੇ, ਉਹਨਾਂ ਨੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਆ। ਅਗਲੀ ਅਪਡੇਟ ਆ ਜਿਹੜੀ ਉਹ ਇਹ ਆ ਕਿ ਜਿਹੜੀ ਆ ਅਕਾਲੀ ਤੇ ਭਾਜਪਾ ਦਾ ਜਿਹੜਾ ਗੱਠਜੋੜ ਦਾ ਜੋ ਰੌਲਾ ਚੱਲਦਾ, ਉਹ ਵੀ ਉਹਨਾਂ ਨੇ ਟੋਟਲ ਇਹ ਗੱਲ ਕਹਿ ਦਿੱਤੀ ਆ ਕਿ ਜਿਹੜੀ ਚੋਣ ਆ ਉਹ ਸਿਰਫ ਤਾਂ ਸਿਰਫ ਅਕਾਲੀ ਦਲ ਹੀ ਲੜੇਗਾ ਤੇ ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੀ ਜਿੱਤ ਆ ਜਿਹੜੀ ਸਾਡੀ ਪੱਕੀ ਜਿੱਤ ਆ, ਕਿਉਂਕਿ ਤਰਨ ਤਾਰਨ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਪਿਆਰ ਮਿਲ ਰਿਹਾ ਉਸ ਨੂੰ ਬਰਕਰਾਰ ਰੱਖਿਆ ਜਾਵੇਗਾ। ਚੋਣਾਂ ਜਿੱਤ ਕੇ ਲੋਕਾਂ ਦੀ ਝੋਲੀ 'ਚ ਪਾਏ ਜਾਣਗੇ, ਲੋਕਾਂ ਦੇ ਕੰਮ ਕਰਵਾਏ ਜਾਣਗੇ। ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Jujhar Times. ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।